ਤਖਤ ਬਹਿ ਤਖਤੈ ਕੀ ਲਾਇਕ। ਰਾਜੇ ਦੀ ਰਾਜਗੱਦੀ ਤੇ ਰਾਜੇ ਦਾ ਪੁੱਤਰ ਬਹਿੰਦਾ ਹੈ, ਪਰ ਇਹ ਤਖਤ ਕਿਸੇ ਦੁਨਿਆਵੀ ਰਾਜੇ ਦਾ ਨਹੀਂ, ਦੀਨ ਦੁਨੀ ਦੇ ਮਾਲਕ ਪਰਮੇਸ਼ਰ ਗੁਰੂ ਦਾ ਹੈ। ਇਸ ਤੇ ਉਹ ਹੀ ਬੈਠੇਗਾ ਜਿਹੜਾ ਗੁਰੂ ਦੀ ਕਸੌਟੀ ਤੇ ਖਰਾ ਉਤਰੇਗਾ। ਸ੍ਰੀ ਗੁਰੂ ਰਾਮਦਾਸ ਜੀ ਦੇ ਮਾਤਾ-ਪਿਤਾ ਉਹਨਾਂ ਦੀ ਨਿੱਕੀ ਉਮਰ 'ਚ ਹੀ ਚੜ੍ਹਾਈ ਕਰ ਗਏ ਸਨ। ਦੁਨਿਆਵੀ ਨਜ਼ਰ ਨਾਲ ਅਸੀਂ ਜੇਕਰ ਵੇਖਾਂਗੇ ਤੇ ਇਹ ਵਿਚਾਰ ਕਰਾਂਗੇ ਕਿ ਗੁਰੂ ਰਾਮਦਾਸ ਜੀ ਦੀ ਦਸ਼ਾ ਬੜੀ ਦਰਦਨਾਕ ਸੀ, ਪਰ ਆਪ ਦੁੱਖਾਂ ਦਾ ਨਾਸ਼ ਕਰਨ ਵਾਲੇ ਸਤਿਗੁਰੂ ਨੂੰ ਕੋਈ ਦੁੱਖ ਕਿਵੇਂ ਪੋ ਸਕਦਾ ਹੈ? ਸ੍ਰੀ ਗੁਰੂ ਰਾਮਦਾਸ ਜੀ ਦੀ ਬਾਲ ਉਮਰ 'ਚ ਪਰਵਰਿਸ਼ ਪੂਜਨੀਕ ਨਾਨੀ ਜੀ ਨੇ ਕੀਤੀ। ਮਹਾਰਾਜ ਆਪਣੀ ਕਾਰ ਘੁੰਗਰੀਆਂ ਵੇਚਣ ਦੀ ਕਰਦੇ ਸਨ। ਨਾਨੀ ਜੀ ਲਾਹੌਰ ਤੋਂ ਆਪਣੇ ਘਰ ਬਾਸਰਕੇ ਲੈ ਗਏ। ਗੁਰੂ ਅਮਰਦਾਸ ਜੀ ਨੇ ਨਾਨੀ ਜੀ ਨੂੰ ਧਰਵਾਸ ਦਿੰਦੇ ਹੋਏ ਕਿਹਾ, ਕਿਸੇ ਵੀ ਚੀਜ਼ ਦੀ ਲੋੜ ਪਈ ਤਾਂ ਦੱਸਿਓ, ਜਿੰਨੇ ਜੋਗੇ ਹਾਂ ਮਦਦ ਜ਼ਰੂਰ ਕਰਾਂਗੇ। ਸ੍ਰੀ ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਦੀ ਸੇਵਾ 'ਚ ਹਾਜ਼ਰ ਹੋਏ। ਫਿਰ ਉਹ ਸੇਵਾ ਟੋਕਰੀ ਢੋਣ ਦੀ ਹੋਵੇ ਜਾਂ ਲੰਗਰ ਵਰਤਾਉਣ ਦੀ, ਸ੍ਰੀ ਗੁਰੂ ਰਾਮਦਾਸ ਜੀ ਨੇ ਤਨ ਮਨ ਧਨ ਨਾਲ ਕੀਤੀ। ਸ੍ਰੀ ਗੁਰੂ ਅਮਰਦਾਸ ਜੀ ਦੇ ਬਚਨ ਨੂੰ ਸ੍ਰੀ ਗੁਰੂ ਰਾਮਦਾਸ ਜੀ ਨੇ ਕਦੇ ਨਹੀਂ ਮੋੜਿਆ। ਜਦੋਂ ਗੁਰੂ ਅਮਰਦਾਸ ਜੀ ਨੂੰ ਇੱਕ ਵਾਰ ਮਾਤਾ ਮਨਸਾ ਦੇਵੀ ਨੇ ਬੇਟੀ ਬੀਬੀ ਭਾਨੀ ਲਈ ਵਰ ਲੱਭਣ ਲਈ ਕਿਹਾ, ਮਹਾਰਾਜ ਨੇ ਕਿਹਾ, ਕਿਵੇਂ ਦਾ ਵਰ ਚਾਹੀਦਾ ਹੈ? ਤੇ ਮਾਤਾ ਜੀ ਨੇ ਕਿਹਾ ਸੀ, ਭਾਈ ਜੇਠੇ ਵਰਗਾ ਹੋਵੇ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ, ਭਾਈ ਜੇਠੇ ਵਰਗਾ ਤਾਂ ਭਾਈ ਜੇਠਾ ਹੀ ਹੈ। ਭਾਈ ਜੇਠਾ ਭਾਵ ਸ੍ਰੀ ਗੁਰੂ ਰਾਮਦਾਸ ਵੱਲ ਇਸ਼ਾਰਾ ਕਰਕੇ ਕਿਹਾ, ਇਹਨਾਂ ਤੋਂ ਸ੍ਰੇਸ਼ਟ ਵਰ ਸਾਡੀ ਬੇਟੀ ਭਾਨੀ ਲਈ ਨਹੀਂ ਹੋ ਸਕਦਾ। ਦੁਨਿਆਵੀ ਪਿਤਾ ਹੁੰਦਾ ਤਾਂ ਨੌਕਰੀ ਜ਼ਮੀਨ ਵੇਖਦਾ, ਪਰ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਸੇਵਾ ਭਾਵਨਾ ਵੇਖੀ। ਕਹਿੰਦੇ ਹਨ, ਮਾਤਾ ਮਨਸਾ ਜੀ ਨੇ ਕੁਝ ਇਤਰਾਜ਼ ਜਤਾਇਆ ਤੇ ਕਿਹਾ, ਨਾ ਇਸ ਦੇ ਕੋਲ ਘਰ ਹੈ, ਨਾ ਕੋਈ ਜ਼ਮੀਨ। ਸਤਿਗੁਰੂ ਨੇ ਸੁਭਾਵਕ ਹੀ ਬਚਨ ਕੀਤਾ ਕਿ ਇਹ ਚਵਰ ਤਖਤ ਦੇ ਮਾਲਕ ਹੋਣਗੇ। ਅੱਜ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰਬਾਰ ਦੀ ਮਹਿਮਾ ਗੁਰੂ ਅਮਰਦਾਸ ਜੀ ਦੀ ਕਿਰਪਾ ਸਦਕਾ ਹੀ ਹੈ। ਗੁਰੂ ਰਾਮਦਾਸ ਜੀ ਦੇ ਆਨੰਦ ਕਾਰਜ ਬੀਬੀ ਭਾਨੀ ਨਾਲ ਹੋਏ। ਜਦੋਂ ਸੋਢੀਆਂ ਨੂੰ ਪਤਾ ਲੱਗਾ ਗੁਰੂ ਰਾਮਦਾਸ ਜੀ ਭੱਲਿਆਂ ਦੇ ਜਵਾਈ ਬਣੇ ਹਨ, ਉਹ ਆਪਣੇ ਪੁੱਤਰ ਦੀ ਸ਼ਾਨੋ ਸ਼ੌਕਤ ਸਹੁਰੇ ਘਰ ਵਿੱਚ ਵੇਖਣ ਆਏ। ਉਹਨਾਂ ਨੂੰ ਇਹ ਵੇਖ ਕੇ ਬਹੁਤ ਗੁੱਸਾ ਲੱਗਾ ਕਿ ਸਤਿਗੁਰੂ ਸਾਡੇ ਪੁੱਤਰ ਆਪਣੇ ਜਵਾਈ ਤੋਂ ਨੌਕਰਾਂ ਵਾਲੀ ਕਾਰ ਕਰਵਾ ਰਹੇ ਹਨ। ਪਰ ਉਹ ਇਸ ਗੱਲ ਤੋਂ ਅਣਭਿੱਗ ਸਨ ਕਿ ਇਸ ਨੂੰ ਨੌਕਰਸ਼ਾਹੀ ਨਹੀਂ, ਸੇਵਾਦਾਰੀ ਕਹਿੰਦੇ ਹਨ, ਜਿਸ ਨੂੰ ਸਤਿਗੁਰੂ ਦਿਆਲ ਹੋ ਕੇ ਆਪਣੇ ਸਿੱਖ ਨੂੰ ਬਖਸ਼ਦਾ ਹੈ, ਜਿਸ ਦਾ ਫਲ ਦੁਨਿਆਵੀ ਵਿਖਾਵੇ ਦੀ ਸ਼ਾਨੋ ਸ਼ੌਕਤ ਨਾਲ ਕਿਤੇ ਉੱਚਾ ਹੈ। ਸਾਰੇ ਸਾਕ ਸੰਬੰਧੀਆਂ ਨੇ ਗੁਰੂ ਅਮਰਦਾਸ ਜੀ ਦੇ ਸਨਮੁਖ ਸ਼ਿਕਾਇਤ ਕੀਤੀ ਕਿ ਸਾਡੇ ਸਾਹਿਬਜ਼ਾਦੇ ਨਾਲ ਆਪ ਜੀ ਦਾ ਇਹ ਵਿਹਾਰ ਚੰਗਾ ਨਹੀਂ ਹੈ। ਗੁਰੂ ਅਮਰਦਾਸ ਜੀ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਬੁਲਵਾਇਆ। ਉਹਨਾਂ ਦੇ ਸਾਕ ਸੰਬੰਧੀਆਂ ਨੂੰ ਕਹਿਣ ਲੱਗੇ, ਜਿਹੜਾ ਟੋਕਰਾ ਤੁਸੀਂ ਇਹਨਾਂ ਦੇ ਸੀਸ ਤੇ ਵੇਖ ਰਹੇ ਹੋ ਨਾ, ਇਹ ਦੀਨ ਦੁਨੀਆ ਦਾ ਛੱਤਰ ਹੈ। ਜਿਹੜੇ ਮਿੱਟੀ ਦੇ ਛਿੱਟੇ ਟੂਕ ਇਹਨਾਂ ਦੇ ਬਸਤਰ ਤੇ ਵੇਖ ਰਹੇ ਹੋ, ਇਹ ਕੇਸਰ ਦਾ ਛਿੜਕਾਅ ਇਹਨਾਂ ਤੇ ਹੋਇਆ ਹੈ। ਕਹਿੰਦੇ ਹਨ, ਇੱਕ ਵਾਰ ਗੁਰੂ ਅਮਰਦਾਸ ਸਾਹਿਬ ਜੀ ਧਿਆਨ 'ਚ ਬੈਠੇ ਸਨ। ਜਿਹੜੀ ਪੀੜ੍ਹੀ ਸਾਹਿਬ ਤੇ ਬੈਠੇ ਸਨ, ਉਹਦਾ ਪਾਵਾ ਟੁੱਟ ਗਿਆ। ਇਹ ਸਭ ਮਾਤਾ ਭਾਨੀ ਜੀ ਨੇ ਵੇਖਿਆ ਤੇ ਮਹਾਰਾਜ ਦੇ ਧਿਆਨ ਨੂੰ ਭੰਗ ਹੋਣ ਤੋਂ ਬਚਾਉਣ ਲਈ ਟੁੱਟੇ ਪਾਵੇ ਦੀ ਥਾਂ ਆਪਣਾ ਹੱਥ ਧਰ ਦਿੱਤਾ। ਮਾਤਾ ਜੀ ਕਿੰਨੇ ਸਮੇਂ ਸਤਿਗੁਰੂ ਦੇ ਪ੍ਰੇਮ 'ਚ ਏਦਾਂ ਹੀ ਬੈਠੇ ਰਹੇ। ਜਦੋਂ ਮਹਾਰਾਜ ਧਿਆਨ ਤੋਂ ਬਾਹਰ ਆਏ ਤੇ ਬੀਬੀ ਜੀ ਦੇ ਹੱਥ ਨੂੰ ਲਹੂ ਲੁਹਾਨ ਹੋਇਆ ਵੇਖਿਆ ਤੇ ਵੇਖ ਕੇ ਬੋਲੇ, ਮੰਗੋ ਕੀ ਵਰ ਚਾਹੀਦਾ ਹੈ? ਤੇ ਬੀਬੀ ਜੀ ਨੇ ਨਿਮਰਤਾ 'ਚ ਆ ਕੇ ਬੇਨਤੀ ਕੀਤੀ, ਸਤਿਗੁਰੂ ਜੀ, ਗੁਰਗੱਦੀ ਹੁਣ ਸੋਢੀ ਕੁਲ 'ਚ ਚੱਲੇ। ਆਪਣੇ ਸਿੱਖ ਦੀ ਅਰਦਾਸ ਸਤਿਗੁਰੂ ਕਿਵੇਂ ਨਾ ਪੂਰੀ ਕਰਦੇ। ਮਹਾਰਾਜ ਨੇ ਕਿਹਾ, ਗੁਰਗੱਦੀ ਹੁਣ ਸੋਢੀ ਬੰਸ ਚੱਲੇਗੀ, ਪਰ ਕੁਰਬਾਨੀਆਂ ਬਹੁਤ ਹੋਣਗੀਆਂ। ਕੋਈ ਤੱਤੀ ਤਵੀ ਤੇ ਬੈਠੇਗਾ, ਕੋਈ ਸੀਸ ਕਟਵਾਵੇਗਾ ਤੇ ਕੋਈ ਸਰਬੰਸ ਕੁਰਬਾਨ ਕਰੇਗਾ। ਜਾਣੀ ਜਾਣ ਸਤਿਗੁਰੂ ਆਪਣਾ ਸੱਚਖੰਡ ਜਾਣ ਦਾ ਸਮਾਂ ਨੇੜੇ ਜਾਣ ਕੇ ਸੰਗਤਾਂ ਨੂੰ ਪ੍ਰਤੱਖ ਦਿਖਾਉਣਾ ਚਾਹੁੰਦੇ ਸਨ ਕਿ ਗੁਰਗੱਦੀ ਦਾ ਅਸਲੀ ਹੱਕਦਾਰ ਕੌਣ ਹੈ। ਮਹਾਰਾਜ ਨੇ ਖੇਡ ਰਚੀ, ਆਪਣੇ ਨਿੱਕੇ ਅਤੇ ਛੋਟੇ ਜਵਾਈ ਨੂੰ ਥੜਾ ਬਣਾਉਣ ਲਈ ਕਿਹਾ। ਮਹਾਰਾਜ ਨੇ ਦੋ ਵਾਰ ਬਣੇ ਥੜੇ ਢਵਾ ਦਿੱਤੇ। ਗੁਰੂ ਅਮਰਦਾਸ ਜੀ ਦੇ ਵੱਡੇ ਜਵਾਈ ਸੋਚਣ ਲੱਗੇ, ਮਹਾਰਾਜ ਦੀ ਉਮਰ ਵਡੇਰੀ ਹੋ ਗਈ ਹੈ, ਦੱਸ ਕੇ ਭੁੱਲ ਜਾਂਦੇ ਹਨ ਕਿਵੇਂ ਥੜਾ ਤਿਆਰ ਕਰਨ ਲਈ ਕਿਹਾ ਸੀ। ਦੂਜੇ ਬੰਨੇ ਛੋਟੇ ਜਵਾਈ ਸ੍ਰੀ ਗੁਰੂ ਰਾਮਦਾਸ ਜੀ ਨਿਮਰਤਾ ਚ ਆ ਕੇ ਕਹਿਣ ਲੱਗੇ, ਸਤਿਗੁਰੂ, ਮੈਂ ਤੁੱਛ ਬੁੱਧੀ ਵਾਲਾ ਹਾਂ, ਮੈਂ ਭੁੱਲ ਜਾਂਦਾ ਹਾਂ, ਆਪ ਜੀ ਨੂੰ ਜਿਵੇਂ ਦਾ ਥੜਾ ਚਾਹੀਦਾ, ਆਪ ਕਿਰਪਾ ਕਰਕੇ ਮੇਰੇ ਸੀਸ ਤੇ ਹੱਥ ਧਰ ਕੇ ਬਣਵਾ ਲਵੋ। ਇਸ ਵਾਰਤਾ ਤੋਂ ਮਹਾਰਾਜ ਨੇ ਸੰਗਤਾਂ ਨੂੰ ਇਹ ਪ੍ਰਤੱਖ ਕਰਵਾ ਦਿੱਤਾ ਕਿ ਗੁਰਗੱਦੀ ਦੇ ਅਗਲੇ ਵਾਰਸ ਸ੍ਰੀ ਗੁਰੂ ਰਾਮਦਾਸ ਜੀ ਹੋਣਗੇ। ਜਦੋਂ ਦੇ ਗੁਰੂ ਰਾਮਦਾਸ ਜੀ ਸ੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਆਏ, ਮਹਾਰਾਜ ਨੂੰ ਮਾਤਾ ਪਿਤਾ ਦੀ ਕਦੀ ਵੀ ਕਮੀ ਨਹੀਂ ਹੋਈ। ਬਾਣੀ ਦੇ ਪਾਵਨ ਮੁਖਵਾਕ ਹਨ, ਉਹ ਬਾਲਕ ਵਾਂਗੀ ਪਾਲੈ। ਭਾਵ ਗੁਰੂ ਪਰਮੇਸ਼ਰ ਆਪਣੇ ਸਿੱਖ ਨੂੰ ਬਾਲਕ ਵਾਂਗੂ ਪਾਲਦਾ ਹੈ। ਸ਼ਾਇਦ ਗੁਰੂ ਵਰਗਾ ਪਿਆਰ ਮਾਂ ਪਿਓ ਤੋਂ ਵੀ ਨਾ ਮਿਲੇ। ਧੰਨ ਹਨ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਗੁਰੂ ਅਮਰਦਾਸ ਪਿਤਾ ਦੀ ਗੋਦ ਦਾ ਨਿੱਘ ਮਾਣਿਆ। ਸ੍ਰੀ ਗੁਰੂ ਰਾਮਦਾਸ ਜੀ ਦੇ ਨੇਤਰ ਹਮੇਸ਼ਾ ਪਿਆਰੇ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਦੀ ਯਾਦ 'ਚ ਭਿੱਜੇ ਰਹਿੰਦੇ ਸਨ, ਜਿਨ੍ਹਾਂ ਨੂੰ ਮਹਾਰਾਜ ਬਾਣੀ 'ਚ ਬਿਆਨ ਕਰਦੇ ਹਨ, ਹਰ ਅੰਮ੍ਰਿਤ ਭਿੰਨੇ ਲੋਇਣਾ, ਭਾਵ ਮੇਰੇ ਨੈਣ ਸਤਿਗੁਰੂ ਦੀ ਯਾਦ 'ਚ ਭਿੱਜੇ ਰਹਿੰਦੇ ਹਨ। ਬਾਬਾ ਬੁੱਢਾ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਸ੍ਰੀ ਗੁਰੂ ਰਾਮਦਾਸ ਜੀ ਸਨਮੁਖ ਸ੍ਰੀ ਬਾਉਲੀ ਸਾਹਿਬ 'ਚ ਇਸ਼ਨਾਨ ਕਰਵਾਇਆ, ਗੁਰਗੱਦੀ ਦਾ ਤਿਲਕ ਸ੍ਰੀ ਗੁਰੂ ਰਾਮਦਾਸ ਜੀ ਨੂੰ ਦਿੱਤਾ। ਸਤਿਗੁਰੂ ਪ੍ਰਤੱਖ ਹੁੰਦਾ ਬਹਿ ਰਾਜ ਆਪ ਟਿਕਾਇਆ, ਭਾਵ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਮੌਜੂਦਗੀ 'ਚ ਸ੍ਰੀ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਤੇ ਸੁਸ਼ੋਭਿਤ ਕੀਤਾ ਤੇ ਬਚਨ ਕੀਤਾ, ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਸ੍ਰੀ ਗੁਰੂ ਰਾਮਦਾਸ ਜੀ ਚੋਂ ਹੋਣਗੇ। ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਮੋਹਨ ਜੀ ਨੂੰ ਕਿਹਾ, ਪੁੱਤਰ, ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕੋ। ਉਮਰ 'ਚ ਵੱਡੇ ਹੋਣ ਦਾ ਅਭਿਮਾਨ ਹੋਣ ਕਾਰਨ ਬਾਬਾ ਜੀ ਨੇ ਮੱਥਾ ਨਾ ਟੇਕਿਆ ਤੇ ਸ੍ਰੀ ਗੁਰੂ ਅਮਰਦਾਸ ਜੀ ਦੀ ਕਿਰਪਾ ਨਾ ਲੈ ਸਕੇ। ਕਹਿੰਦੇ ਹਨ, ਬਾਬਾ ਮੋਹਨ ਜੀ ਦੀ ਇਹ ਭੁੱਲ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਬਖਸ਼ੀ।
ਇੱਥੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਸਤਿਗੁਰੂ ਜੀ ਦੀ ਸੇਵਾ ਅੱਗੇ ਹੋ ਕੇ ਕਰਨੀ ਚਾਹੀਦੀ ਹੈ, ਹੁਕਮ ਵੀ ਮੰਨਣਾ ਚਾਹੀਦਾ ਹੈ, ਤਾਂ ਜੋ ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਬਣ ਸਕੀਏ। ਫਿਰ ਸ੍ਰੀ ਗੁਰੂ ਅਮਰਦਾਸ ਜੀ ਨੇ ਸੇਵਾ ਦਾ ਮੌਕਾ ਆਪਣੇ ਛੋਟੇ ਸਾਹਿਬਜ਼ਾਦੇ ਮੋਹਰੀ ਜੀ ਨੂੰ ਬਖਸ਼ਿਆ। ਮੋਹਰੀ ਜੀ ਨੇ ਵਿਚਾਰ ਕੀਤੀ ਕਿ ਜੇ ਮੈਂ ਸਤਿਗੁਰੂ ਦਾ ਹੁਕਮ ਨਾ ਮੰਨਿਆ ਤੇ ਕਿਤੇ ਮਹਾਰਾਜ ਦੀ ਸਿੱਖੀ ਤੋਂ ਵੀ ਖੁੰਝ ਨਾ ਜਾਵਾਂ। ਧੰਨ ਭਾਗ ਬਾਬਾ ਮੋਹਰੀ ਜੀ ਦੇ, ਜਿਨ੍ਹਾਂ ਨੇ ਹੁਕਮ ਮੰਨ ਕੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਮੱਥਾ ਟੇਕਿਆ। ਮਹਾਰਾਜ ਨੇ ਕਿਰਪਾ ਦ੍ਰਿਸ਼ਟ ਧਾਰ ਕੇ ਬਚਨ ਕੀਤਾ, ਪੁੱਤ ਮੋਹਰੀ ਤੂੰ ਸਭ ਦਾ ਮੋਹਰੀ ਹੋਵੇਂਗਾ, ਤੇ ਹੁਕਮ ਮੰਨਣ ਵਾਲੇ ਸਿੱਖ ਪੁੱਤ ਨੂੰ ਸੋਭਾ ਦਿੰਦੇ। ਪੁੱਤਰ ਮੋਹਰੀ ਦਾ ਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰਕੇ ਸਦਾ ਲਈ ਅਮਰ ਕਰ ਦਿੱਤਾ। ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੈ ਪੈਰੀ ਪਾਏ ਜੀਓ। ਗੁਰੂ ਅਮਰਦਾਸ ਜੀ ਨੇ ਸਾਰੀ ਸੰਗਤਾਂ ਨੂੰ ਰੋਣ ਤੋਂ ਵਰਜਿਆ ਤੇ ਗੁਰਬਾਣੀ ਦੀ ਕਥਾ ਕੀਰਤਨ ਕਰਨ ਦਾ ਹੁਕਮ ਦਿੱਤਾ। ਪਰ ਪ੍ਰੇਮ 'ਚ ਭਿੱਜੀ ਸੰਗਤਾਂ ਮਹਾਰਾਜ ਦਾ ਵਿਛੋੜਾ ਕਿੱਥੇ ਜ਼ਰ ਸਕਦੀਆਂ ਸਨ। ਅੰਤ ਪਰਮੇਸ਼ਰ ਸਤਿਗੁਰੂ ਆਪਣੀ ਜੋਤ ਸ੍ਰੀ ਗੁਰੂ ਰਾਮਦਾਸ ਜੀ 'ਚ ਟਿਕਾ ਕੇ ਜੋਤੀ ਜੋਤ ਸਮਾ ਗਏ। ਉਮੀਦ ਕਰਦਾ ਹਾਂ ਤੁਹਾਨੂੰ ਇਹ ਇਤਿਹਾਸ ਵਧੀਆ ਲੱਗਿਆ ਹੋਵੇਗਾ। ਸਿੱਖ ਇਤਿਹਾਸ ਨਾਲ ਜੁੜਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।